Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ ਜੀ। ਅੱਜ ਆਪਾਂ ਪਹੁੰਚੇ ਆਂਗੇ Dirba Mandi ਤੇ ਤੁਹਾਨੂੰ ਦਰਸ਼ਨ ਕਰਵਾਉਣੇ ਨੇ ਇਤਿਹਾਸਕ Gurdwara Sahib ਦੇ, ਜੋ ਕਿ Beer singh Ghuman ਪਾਤਸ਼ਾਹ ਦੀ ਸ਼ਹੀਦੀ ਦੀ ਯਾਦ ਦੇ ਵਿੱਚ ਬਣਿਆ ਹੋਇਆ Gurdwara Sahib ਹੈਗਾ। ਨਾਲ ਨਾਲ ਤੁਹਾਨੂੰ Gurdwara Sahib ਦੇ ਦਰਸ਼ਨ ਵੀ ਕਰਵਾਵਾਂਗੇ, ਇਤਿਹਾਸ ਤੋਂ ਵੀ ਜਾਣੂ ਕਰਾਵਾਂਗੇ। ਤਾਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਜੀ। ਤਾਂ ਆਓ ਚੱਲਦੇ ਹਾਂ ਹੁਣ Gurdwara Sahib ਦੇ ਅੰਦਰ ਤੇ ਤੁਹਾਨੂੰ ਕਰਵਾਉਣੇ ਆ ਦਰਸ਼ਨ। ਤਾਂ ਆਓ ਜੀ। Gurdwara Sahib ਦੀ ਇਸ ਇਮਾਰਤ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਹੋਇਆ ਜੀ ਤੇ ਇਸ ਸਾਈਡ ਵੀਰ ਸਿੰਘ ਘੁਮਾਣ ਦੀ ਦੇਹ ਦਾ ਸੰਸਕਾਰ ਕੀਤਾ ਗਿਆ ਸੀ, ਉਹ ਸਥਾਨ ਹੈਗਾ। ਪਹਿਲਾਂ ਆਪਾਂ ਚੱਲਦੇ ਹਾਂ ਜੀ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਆਂਗੇ, ਉਸ ਤੋਂ ਬਾਅਦ ਤੁਹਾਨੂੰ ਬਾਕੀ ਦੇ Gurdwara Sahib ਦੇ ਵੀ ਦਰਸ਼ਨ ਕਰਾਵਾਂਗੇ ਤੇ ਇਤਿਹਾਸ ਤੋਂ ਵੀ ਜਾਣੂ ਕਰਾਵਾਂਗੇ। ਤਾਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਤਾਂ ਆਓ ਜੀ ਕਰਦੇ ਹਾਂ ਪਹਿਲਾਂ ਦਰਬਾਰ ਸਾਹਿਬ ਦੇ ਦਰਸ਼ਨ। ਹੁਣ ਗੱਲ ਕਰਦੇ ਹਾਂ ਜੀ ਇਸ Gurdwara Sahib ਦੇ ਇਤਿਹਾਸ ਦੀ। ਵੀਰ ਸਿੰਘ ਘੁਮਾਣ ਪਾਤਸ਼ਾਹ ਜੀ ਜਦੋਂ Rangad ਆਂ ਦਾ ਵਿਰੋਧ ਕਰਦੇ ਹੋਏ ਉਹਨਾਂ ਦੇ ਨਾਲ ਲੜਾਈਆਂ ਲੜਦੇ ਨੇ, ਤਾਂ ਇਸ ਸਥਾਨ ਦੇ ਉੱਤੇ ਜਦੋਂ ਉਹਨਾਂ ਨੇ ਅਖੀਰਲੀ ਲੜਾਈ Rangad ਆਂ ਦੇ ਨਾਲ ਲੜੀ ਸੀ ਤਾਂ ਉਹਨਾਂ ਦਾ ਸ਼ੀਸ਼ ਉਹਨਾਂ ਦੇ ਧੜ ਤੋਂ ਵੱਖ ਹੋ ਗਿਆ ਸੀ। ਤਾਂ ਇਸ ਸਥਾਨ ਦੇ ਉੱਤੇ ਉਹਨਾਂ ਦੇ ਧੜ ਦਾ ਸੰਸਕਾਰ ਕੀਤਾ ਸੀ, ਜਿਸ ਸਥਾਨ 'ਤੇ Gurdwara Sahib ਬੈਰਸੀਆਣਾ ਸਥਾਪਿਤ ਆ ਜੀ। ਤੇ ਜਿੱਥੇ ਉਹਨਾਂ ਦੇ ਸ਼ੀਸ਼ ਦਾ ਸੰਸਕਾਰ ਕੀਤਾ ਗਿਆ ਸੀ, ਉੱਥੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਮੌਜੂਦ ਹੈਗਾ, ਜੋ ਕਿ ਪਿੰਡ ਦੇ ਵਿੱਚ ਇੱਕ ਕਿਲੋਮੀਟਰ ਦੀ ਦੂਰੀ 'ਤੇ ਪੈਂਦਾ। ਅੱਗੇ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਉਹ Gurdwara Sahib ਵੀ ਦਿਖਾਉਣਾ ਗਾ। ਤਾਂ ਇਹ ਹੈ ਜੀ ਉਹ ਸਥਾਨ ਜਿੱਥੇ ਪਾਤਸ਼ਾਹ ਜੀ ਦੀ ਦੇਹ ਦਾ ਸੰਸਕਾਰ ਕੀਤਾ ਗਿਆ ਸੀ। ਨਿਸ਼ਾਨਦੇਹੀ ਕਰਨ ਵਾਸਤੇ ਇਸ ਸਥਾਨ ਦੇ ਉੱਤੇ ਥੜਾ ਬਣਾ ਕੇ ਉੱਪਰ ਮਿੱਟੀ ਦਾ ਇਸ ਤਰ੍ਹਾਂ ਲੇਪ ਕੀਤਾ ਗਿਆ ਹੈਗਾ। ਸੰਗਤਾਂ ਮਿੱਟੀ ਕੱਢਦੀਆਂ ਨੇ ਤੇ ਇਸ ਸਥਾਨ ਦੇ ਉੱਤੇ ਮਿੱਟੀ ਲਗਾਉਂਦੀਆਂ ਨੇ ਤੇ ਆਪਣੀ ਮਨੋਕਾਮਨਾਵਾਂ ਪੂਰੀਆਂ ਕਰਦੀਆਂ ਨੇ। ਤਾਂ ਇਸ ਦੇ ਨਾਲ ਹੀ ਇੱਧਰ ਅਖੰਡ ਜੋਤ ਜਗਦੀ ਰਹਿੰਦੀ ਹੈ ਜੀ।
ਤਾਂ ਇਹਨਾਂ ਵੀਰ ਸਿੰਘ ਘੁਮਾਣ ਪਾਤਸ਼ਾਹ ਜੀ ਦੀ ਜੋ ਪੂਰਵਜ ਹੋਏ ਨੇ, ਉਹਨਾਂ ਦੇ ਪਿਤਾ ਜੀ ਉਹ ਛੇਵੇਂ ਪਾਤਸ਼ਾਹ ਹਰਗੋਬਿੰਦ ਸਿੰਘ ਜੀ ਜਦੋਂ ਯੁੱਧ ਦੇ ਦਰਮਿਆਨ ਇਸ ਇਲਾਕੇ ਦੇ ਵਿੱਚ ਆਏ ਸੀ, ਉਹਨਾਂ ਦੀ ਸੇਵਾ ਕੀਤੀ ਸੀ। ਉੱਥੋਂ ਹੀ ਛੇਵੇਂ ਪਾਤਸ਼ਾਹ ਜੀ ਨੇ ਉਹਨਾਂ ਨੂੰ ਘੁਮਾਣ ਪਾਤਸ਼ਾਹ ਹੋਣ ਦਾ ਮਾਣ ਬਖਸ਼ਿਆ ਸੀ ਤੇ ਇਹਨਾਂ ਦੇ ਨਾਮ ਨਾਲ ਪਾਤਸ਼ਾਹ ਲੱਗਣ ਲੱਗ ਗਿਆ ਸੀ। ਤਾਂ ਇਹ ਹੈ ਜੀ ਭੋਰਾ ਸਾਹਿਬ, ਜਿਸ ਸਥਾਨ ਤੇ ਵੀਰ ਸਿੰਘ ਘੁਮਾਣ ਪਾਤਸ਼ਾਹ ਜੀ ਦੇ ਸ਼ਸਤਰ ਤੇ ਉਹਨਾਂ ਦਾ ਪਲੰਘ ਰੱਖਿਆ ਗਿਆ ਗਾ। ਦਰਸ਼ਨ ਕਰੋ ਜੀ। ਤਾਂ ਅੱਗੇ ਆਪਾਂ ਚੱਲਦੇ ਹਾਂ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ ਉਸ ਸਥਾਨ ਦੇ, ਜਿਸ ਸਥਾਨ ਤੇ ਵੀਰ ਸਿੰਘ ਘੁਮਾਣ ਪਾਤਸ਼ਾਹ ਜੀ ਦੇ ਸ਼ੀਸ਼ ਦਾ ਸੰਸਕਾਰ ਕੀਤਾ ਗਿਆ ਸੀ। ਉਹ ਸਥਾਨ ਇਸ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਹੈਗਾ। ਤਾਂ ਇਹ ਹੈ ਜੀ ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਜਿਸ ਸਥਾਨ ਦੇ ਉੱਤੇ ਵੀਰ ਸਿੰਘ ਘੁਮਾਣ ਪਾਤਸ਼ਾਹ ਜੀ ਦਾ ਸ਼ੀਸ਼ ਦਾ ਸੰਸਕਾਰ ਕੀਤਾ ਗਿਆ ਸੀ। ਪਹਿਲਾਂ ਸਮਿਆਂ ਦੇ ਵਿੱਚ ਇਹ ਇੱਕ ਛੱਪੜੀ ਹੁੰਦੀ ਸੀਗੀ ਤੇ ਹੁਣ ਇੱਥੇ ਮੌਜੂਦਾ ਸਮੇਂ ਦੇ ਵਿੱਚ Gurdwara Sahib ਦਾ ਨਿਰਮਾਣ ਕਰਵਾਇਆ ਜਾ ਰਿਹਾ ਹੈਗਾ। ਕਾਫੀ ਨਿਰਮਾਣ ਹੋ ਚੁੱਕਿਆ ਤੇ ਕਾਫੀ ਕੰਮ ਚੱਲ ਰਿਹਾ ਹੈਗਾ, ਦੇਖ ਸਕਦੇ ਹੋ ਜੀ। ਪਹਿਲਾਂ ਇਹ ਛੱਪੜੀ ਸੀਗੀ ਸਿਰਫ, ਤੇ ਇਸ ਸਥਾਨ ਤੇ ਵੀ ਉਸ ਤਰ੍ਹਾਂ ਹੀ ਥੜਾ ਬਣਾ ਕੇ ਮਿੱਟੀ ਦਾ ਉੱਪਰ ਲੇਪ ਕੀਤਾ ਗਿਆ ਹੈਗਾ ਤੇ Gurdwara Sahib ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈਗਾ।